ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਮੈਂ ਤੁਹਾਨੂੰ ਨਾਭਾ ਰੋਡ ਤੇ ਇੱਕ ਬਹੁਤ ਹੀ ਵਧੀਆ ਫੋਟੋ ਸ਼ੂਟ ਦੀ ਲੋਕੇਸ਼ਨ ਬਣੀ ਹੋਈ ਆ, ਉਹ ਦਿਖਾਨਾ, ਤੋ ਦੇਖਿਓ ਤੇ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਬਹੁਤ ਵਧੀਆ ਹੀ ਬਣਿਆ ਹੋਇਆ। ਬਹੁਤ ਵਧੀਆ ਲੋਕੇਸ਼ਨ ਹੈ ਇਹ, ਤੁਸੀਂ ਆਪ ਵੀ ਫੋਟੋ ਸ਼ੂਟ ਕਰ ਸਕਦੇ ਹੋ। ਇਹ ਪਟਿਆਲੇ ਤੋਂ ਨਾਭੇ ਨੂੰ ਜਾਂਦੇ ਹੋਏ ਰਸਤੇ 'ਚ ਆਉਂਦਾ। ਬਹੁਤ ਵਧੀਆ ਲੋਕੇਸ਼ਨ ਹੈ ਇਹਦੀ, ਤੁਸੀਂ ਆਪ ਵੀ ਵਿਜ਼ਿਟ ਕਰ ਸਕਦੇ ਹੋ। ਹਰੇਕ ਪੋਰਸ਼ਨ ਵਧੀਆ ਬਣਿਆ ਹੋਇਆ। ਸਾਰਾ ਹੀ ਬਹੁਤ ਵਧੀਆ ਬਣਿਆ ਹੋਇਆ, ਤੁਸੀਂ ਆਪ ਵੀ ਇੱਕ ਵਾਰੀ ਵਿਜ਼ਿਟ ਕਰ ਸਕਦੇ ਹੋ। ਬਹੁਤ ਹੀ ਵਧੀਆ। ਪ੍ਰੀ ਵੈਡਿੰਗ ਲਈ, ਫੋਟੋ ਸ਼ੂਟ ਲਈ ਤੁਸੀਂ ਇੱਕ ਵਾਰੀ ਜ਼ਰੂਰ ਆ ਸਕਦੇ ਹੋ। ਬਹੁਤ ਹੀ ਵਧੀਆ ਲੋਕੇਸ਼ਨ ਆ। ਆਜੋ, ਇੱਕ ਤੁਹਾਨੂੰ ਹੋਰ ਵਧੀਆ ਪੋਰਸ਼ਨ ਦਿਖਾਨਾ। ਇਹ ਦੇਖੋ, ਬਹੁਤ ਹੀ ਵਧੀਆ, ਇੱਥੇ ਤੁਸੀਂ ਫੋਟੋ ਸ਼ੂਟ ਵੀ ਕਰ ਸਕਦੇ ਹੋ। ਐਨ ਵਧੀਆ, ਆਲੇ ਦੁਆਲੇ ਹਰਿਆਵਲ।
ਆਲੇ ਦੁਆਲੇ ਦਾ ਵਿਊ ਵੀ ਬਹੁਤ ਸੋਹਣਾ ਜੀ। ਬਾਕੀ ਵੀਰੇ, ਬਹੁਤ ਮਿਹਨਤ ਲੱਗਦੀ ਆ ਬਲੌਗ ਬਣਾਉਣ 'ਚ। ਪਲੀਜ਼ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡਾ ਸਾਰਿਆਂ ਦਾ ਧੰਨਵਾਦ ਵੀਰੇ ਬਾਕੀ।